ਜਦੋਂ ਪਿੰਡ 'ਚ ਵੜੀ ਚੋਣ ਪ੍ਰਚਾਰ ਵਾਲੀ ਗੱਡੀ ਤਾਂ ਲੋਕਾਂ ਨੇ ਪਾੜ ਤੇ ਆਗੂ ਦੇ ਪੋਸਟਰ। ਤੁਸੀਂ ਵੀ ਦੇਖੋ ਕੀ ਕੀਤਾ ਉਹਨਾਂ ਨੇ ਗੱਡੀ ਦੇ ਲੱਗੇ ਪੋਸਟਰਾਂ ਦਾ ਹਾਲ, ਕਿਸ ਤਰੀਕੇ ਦੇ ਨਾਲ ਲੋਕੀ ਜਿਹੜੇ ਨੇ ਉਹ ਪੋਸਟਰਾਂ ਨੂੰ ਫਾੜਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦੱਸ ਦਈਏ ਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਨੇੜੇ ਆ ਚੁੱਕੀਆਂ ਨੇ। ਇਸ ਵੇਲੇ ਜਿਹੜੇ ਪ੍ਰਚਾਰ ਨੇ ਉਹ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਕੀਤੇ ਜਾ ਰਹੇ ਨੇ, ਭਾਸ਼ਣ ਦਿੱਤੇ ਜਾ ਰਹੇ ਨੇ, ਸਟੇਟਮੈਂਟਸ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੀ ਮਸ਼ਹੂਰੀ ਹੈ, ਜਿਹੜਾ ਪ੍ਰਚਾਰ ਹੈ ਲੋਕ ਸਭਾ ਚੋਣਾਂ ਦੇ ਲਈ, ਉਹ ਵੀ ਵੱਧ ਚੜ ਕੇ ਹਰ ਆਗੂ ਵੱਲੋਂ ਕੀਤਾ ਜਾ ਰਿਹਾ। ਅਜਿਹੇ 'ਚ ਪਿੰਡ ਵਾਲਿਆਂ ਨੇ ਜਿਹੜਾ ਰੋਸ਼ ਹੈ ਉਹ ਪ੍ਰਗਟ ਕਰਦੇ ਹੋਏ ਜਦੋਂ ਗੱਡੀ ਜਿਹੜੀ ਹੈ ਪ੍ਰਚਾਰ ਵਾਲੀ ਉਹ ਪਿੰਡ ਵਿੱਚ ਵੜਦੀ ਹੈ ਤਾਂ ਪੋਸਟਰ ਜਿਹੜੇ ਨੇ ਉਹ ਆਗੂਆਂ ਦੇ ਫਾੜੇ ਗਏ ਨੇ। ਤਾਂ ਦੱਸ ਦਈਏ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਹੈ ਉਹ ਕਿਸਾਨ ਅੰਦੋਲਨ ਬੇਸ਼ੱਕ ਹੋ ਸਕਦਾ ਹੈ, ਕਿਉਂਕਿ ਕਿਹਾ ਗਿਆ ਸੀ ਕਿ ਕਿਸਾਨ ਅੰਦੋਲਨ ਨੂੰ ਰੋਕ ਦਿੱਤਾ ਗਿਆ ਸੀ ਦਿੱਲੀ ਜਾਣ ਤੋਂ, ਦਿੱਲੀ ਜਿਹੜਾ ਹੈ ਕਿਸਾਨ ਆਗੂਆਂ ਨੂੰ ਨਹੀਂ ਜਾਣ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਰੋਸ਼ ਪ੍ਰਗਟ ਹੋਇਆ ਸੀ ਤੇ ਲੋਕਾਂ ਨੇ ਕਿਹਾ ਸੀ ਕਿ ਜਦੋਂ ਹੁਣ ਪਿੰਡ ਦੇ ਵਿੱਚ ਇਹ ਲੋਕ ਪ੍ਰਚਾਰ ਕਰਨ ਦੇ ਲਈ ਆਉਣਗੇ ਤਾਂ ਅਸੀਂ ਵੀ ਇਹਨਾਂ ਨੂੰ ਉੱਥੋਂ ਹੀ ਮੋੜ ਦੇਵਾਂਗੇ, ਅਸੀਂ ਵੀ ਪਿੰਡ ਦੇ ਵਿੱਚ ਨਹੀਂ ਆਉਣ ਦੇਵਾਂਗੇ। ਇਸ ਨੂੰ ਲੈ ਕੇ ਪੋਸਟਰ ਵੀ ਜਾਰੀ ਕੀਤਾ ਗਿਆ ਸੀ ਤੇ ਕਿ ਪਿੰਡ ਦੇ ਵਿੱਚ ਜਿਹੜੀ ਐਂਟਰੀ ਹੈ ਉਹ ਚੋਣ ਪ੍ਰਚਾਰ ਕਰਨ ਵਾਲਿਆਂ ਨੂੰ ਨਹੀਂ ਮਿਲੇਗੀ, ਤਾਂ ਉਸ ਨੂੰ ਦੇਖਦੇ ਹੋਏ ਆ ਪੋਸਟਰ ਨੇ ਜਿਹੜੇ ਆ ਇਸ ਤਰੀਕੇ ਦੇ ਨਾਲ ਫਾੜੇ ਗਏ ਨੇ। ਤਾਂ ਵੀਡੀਓ ਕਲਿੱਪ ਤੁਸੀਂ ਦੇਖ ਸਕਦੇ ਹੋ।
ਓਏ, ਸ਼ੀਸ਼ਾ ਕਿਉਂ ਤੋੜ ਅਗਲਾ ਕੇ ਯਾਰ?